ਜਿਵੇਂ ਇੱਕ ਕਹਾਣੀ ਆਉਂਦੀ ਹੈ, ਇੱਕ ਵਾਰ ਇੱਕ ਬਾਦਸ਼ਾਹ ਸੀ, ਉਹ ਆਪਣੀ ਪਰਜਾ ਨੂੰ ਉਹਨਾਂ ਦੇ ਦੁੱਖ ਸੁੱਖ ਦੇਖਣ ਦੇ ਲਈ, ਸਮਝਣ ਦੇ ਲਈ ਔਰ ਆਪਣੇ ਰਾਜ ਭਾਗ ਦਾ ਦੌਰਾ ਕਰਨ ਵਾਸਤੇ ਆਪਣੇ ਮਹਿਲਾਂ ਤੋਂ ਤੁਰਿਆ। ਬੜੇ ਫੌਜਦਾਰ, ਦੋ ਚਾਰ ਮੰਤਰੀ ਵਜ਼ੀਰ, ਇੱਕ ਬੜਾ ਵੱਡਾ ਕਾਫਲਾ ਉਸ ਬਾਦਸ਼ਾਹ ਦਾ। ਘੋੜੇ ਉੱਪਰ ਸਵਾਰ ਹੈ, ਘੋੜੇ ਉੱਪਰ ਸਵਾਰ ਹੈ ਔਰ ਆਪਣੀ ਪਰਜਾ ਦੇ ਦੁੱਖ ਸੁੱਖ ਵੇਖਣ ਵਾਸਤੇ, ਆਪਣੇ ਰਾਜ ਭਾਗ ਨੂੰ ਵੇਖਣ ਵਾਸਤੇ ਜਾ ਰਿਹਾ ਹੈ। ਰਸਤੇ ਵਿੱਚ ਤੁਰਦਿਆਂ ਤੁਰਦਿਆਂ, ਜਾਂਦਿਆਂ ਜਾਂਦਿਆਂ ਇੱਕ ਬਹੁਤ ਵੱਡਾ ਬਾਗ ਆਇਆ ਤੇ ਬਾਗ, ਸੰਗਤ ਜੀ, ਅਨਾਰਾਂ ਦਾ ਬਾਗ ਸੀ। ਉਹਦੇ ਵਿੱਚ ਅਨਾਰ ਲੱਗੇ ਹੋਏ ਸਨ। ਰਾਜੇ ਨੇ ਮਨ ਵਿੱਚ ਸੋਚਿਆ ਵੀ ਬਾਗ ਬੜਾ ਸੁੰਦਰ ਹੈ, ਕੁਝ ਸਮਾਂ ਬਾਗ ਵਿੱਚ ਆਰਾਮ ਕੀਤਾ ਜਾਵੇ। ਸੋ ਆਪਣੇ ਦੋ ਚਾਰ ਮੰਤਰੀ ਨਾਲ ਸਨ, ਕੁਝ ਅਹਿਲਕਾਰ ਸਿਪਾਹੀ ਨਾਲ ਸਨ। ਸੋ ਬਾਗ ਦੇ ਵਿੱਚ ਠਹਿਰਾਓ ਹੋਇਆ। ਜਿਹੜਾ ਬਾਗ ਦਾ ਮਾਲੀ ਸੀ, ਮਾਲੀ ਨੂੰ ਖਬਰ ਹੋਈ ਬਾਦਸ਼ਾਹ ਆਇਆ, ਉਹ ਭੱਜਿਆ ਆਵੇ। ਬਹੁਤ ਸੋਹਣੇ ਤਰੀਕੇ ਨਾਲ ਜਿੰਨਾ ਵੀ ਉਹਦੇ ਤੋਂ ਬਣ ਪੈਂਦਾ ਸੀ, ਆਸਣ ਲਾਇਆ। ਬੇਨਤੀ ਕੀਤੀ, ਮਹਾਰਾਜ, ਇਹਦੇ ਤੇ ਆਸਣ ਲਾਓ, ਆਪ ਜੀ ਬਿਰਾਜਮਾਨ ਹੋਵੋ, ਬੈਠੋ। ਮੰਤਰੀ ਵਜ਼ੀਰਾਂ ਦੇ ਬਹਿਣ ਵਾਸਤੇ ਵੀ ਜਿੰਨਾ ਵੀ ਪ੍ਰਬੰਧ ਹੁੰਦਾ ਸੀ ਉਹਨੇ ਕੀਤਾ। ਇੱਕਦਮ ਗਿਆ ਆਪਣੇ ਬਾਗ ਦੇ ਵਿੱਚੋਂ, ਸੰਗਤ ਜੀ, ਕੁਝ ਫਲ ਅਨਾਰ ਤੋੜ ਕੇ ਲੈ ਕੇ ਆਇਆ। ਰਾਜਾ ਜੀ ਦੇ ਸਾਹਮਣੇ ਹੀ ਉਹਨੇ ਇੱਕ ਅਨਾਰ ਨੂੰ ਕੱਟਿਆ ਤੇ ਉਹਦੇ ਦੋ ਟੁਕੜੇ ਕੀਤੇ, ਅੱਧਾ ਅੱਧਾ ਅਨਾਰ। ਅੱਧੇ ਅਨਾਰ ਨੂੰ ਨਿਚੋੜਿਆ ਤੇ ਇੱਕ ਗਲਾਸ ਪੂਰਾ ਉਹਦੇ ਰਸ ਦਾ ਭਰ ਗਿਆ। ਅਨਾਰ ਕਾਫੀ ਵੱਡੇ ਸਨ, ਨਾ ਕੇਵਲ ਵੱਡੇ ਸੀ ਸਗੋਂ ਰਸ ਵੀ ਉਹਨਾਂ ਵਿੱਚ ਬੜਾ ਸੀ। ਸੋ ਬਾਗ ਬਹੁਤ ਅੱਛਾ ਲੱਗਿਆ ਹੋਇਆ ਸੀ। ਅੱਧੇ ਅਨਾਰ ਦੇ ਨਾਲ ਪੂਰਾ ਗਲਾਸ ਰਸ ਦਾ ਭਰ ਗਿਆ ਔਰ ਬਾਦਸ਼ਾਹ ਨੂੰ ਭੇਟ ਕੀਤਾ। ਬਾਦਸ਼ਾਹ ਨੇ ਛਕਿਆ, ਬੜਾ ਸਵਾਦ ਆਇਆ, ਬੜਾ ਆਨੰਦ ਆਇਆ। ਬਾਦਸ਼ਾਹ ਬੜਾ ਖੁਸ਼ ਹੋਇਆ, ਆਖਣ ਲੱਗਿਆ ਵੀ ਅਨਾਰ ਬੜੇ ਸਵਾਦ, ਉਹਨਾਂ ਦਾ ਰਸ ਬੜਾ ਵਧੀਆ। ਤੇ ਇਉਂ ਰਸ ਛਕ ਕੇ ਜਦੋਂ ਲੱਗਿਆ ਬਾਦਸ਼ਾਹ ਜਾਣ ਤੇ ਤੁਰਨ ਲੱਗਿਆ ਆਪਣੇ ਵਜ਼ੀਰ ਨੂੰ ਕਹਿੰਦਾ, ਵਜ਼ੀਰ, ਕਿੰਨਾ ਵੱਡਾ ਬਾਗ ਹੈ ਤੇ ਬਾਗ ਵਿੱਚ ਕਿੰਨੇ ਅਨਾਰ ਲੱਗੇ ਹੋਏ ਹੈ। ਅਨਾਰ ਰਸਦਾਇਕ ਵੀ ਬਹੁਤ ਹਨ, ਇਹਨਾਂ ਵਿੱਚ ਰਸ ਬੜਾ ਹੈ, ਜੂਸ ਬੜਾ ਹੈ। ਇਹ ਜਿਹੜਾ ਬਾਗ ਦਾ ਮਾਲੀ ਹੈ, ਮਾਲਕ, ਇਹ ਤਾਂ ਪੈਸਾ ਹੀ ਬਹੁਤ ਕਮਾਉਂਦਾ ਹੋਣਾ ਇਹਦੇ ਤੋਂ। ਕਿਉਂ? ਅਨਾਰ ਦਾ ਬਾਗ ਬਹੁਤ ਵੱਡਾ ਹੈ, ਇਹਦੇ ਵਿੱਚ ਰਸ ਬੜਾ ਹੈ, ਅਨਾਰ ਬੜੇ ਸੁਆਦੀ ਆ, ਵੇਚਦਾ ਵੀ ਮਹਿੰਗੇ ਭਾਅ ਤੇ ਹੋਣਾ ਕਿਉਂਕਿ ਰਸ ਬਹੁਤ ਜ਼ਿਆਦਾ ਆ, ਸਵਾਦ ਬੜਾ ਹੈ, ਬਾਗ ਬਹੁਤ ਵੱਡਾ, ਕਿੰਨੇ ਏਕੜ ਦੇ ਵਿੱਚ ਫੈਲਿਆ ਹੋਇਆ, ਇਹ ਬਹੁਤ ਜ਼ਿਆਦਾ ਪੈਸਾ ਕਮਾਉਂਦਾ ਹੋਣਾ। ਤੇ ਵਜ਼ੀਰ ਨੂੰ ਕਹਿਣ ਲੱਗਿਆ, ਵਜ਼ੀਰ ਪਤਾ ਕਰ, ਇਹ ਜਿਹੜਾ ਬਾਗ ਦਾ ਮਾਲੀ ਆ, ਇਹ ਆਪਾਂ ਨੂੰ ਰਾਜ ਭਾਗ ਨੂੰ ਕੋਈ ਟੈਕਸ ਦਿੰਦਾ ਵੀ ਆ ਕਿ ਨਹੀਂ ਦਿੰਦਾ? ਇਹਦੇ ਤੇ ਟੈਕਸ ਲਾ ਦਿਓ, ਕਿਉਂਕਿ ਇਹਨੂੰ ਆਮਦਨ ਬਹੁਤ ਹੋਣੀ ਹੈ, ਟੈਕਸ ਲਾਓ ਇਹਦੇ ਤੇ। ਵਜ਼ੀਰ ਨੇ ਆਖਿਆ, ਮਹਾਰਾਜ ਸਤ ਵਚਨ। ਜਾਂਦਾ ਜਾਂਦਾ ਮਾਲੀ ਨੂੰ ਵਜ਼ੀਰ ਕਹਿ ਗਿਆ, ਭਾਈ ਮਾਲਕ ਨੇ, ਬਾਦਸ਼ਾਹ ਨੇ ਹੁਕਮ ਕੀਤਾ ਕਿ ਤੇਰਾ ਬਾਗ ਬਹੁਤ ਵੱਡਾ, ਤੈਨੂੰ ਆਮਦਨ ਬੜੀ ਹੁੰਦੀ ਹੋਣੀ ਹੈ, ਇਸ ਕਰਕੇ ਤੈਨੂੰ ਟੈਕਸ ਲਾਉਣਾ, ਇਹ ਬਾਦਸ਼ਾਹ ਨੇ ਹੁਕਮ ਕਰਤਾ। ਮਾਲੀ ਵਿਚਾਰਾ ਗਰੀਬ ਸੀ, ਹੱਥ ਬੰਨ੍ਹ ਕੇ ਬੇਨਤੀ ਕਰਨ ਲੱਗਿਆ ਮੰਤਰੀ ਨੂੰ, ਆਖਣ ਲੱਗਿਆ, ਵਜ਼ੀਰ ਸਾਹਿਬ, ਮੈਂ ਤੇ ਗਰੀਬ ਬੰਦਾ ਹਾਂ, ਮੈਂ ਟੈਕਸ ਕਿੱਥੋਂ ਭਰਾਂਗਾ? ਵਜ਼ੀਰ ਆਖਣ ਲੱਗਿਆ, ਚੱਲ ਕੋਈ ਨਹੀਂ, ਅੱਗੇ ਚੱਲੇ ਆਂ, ਵਾਪਸ ਮੁੜ ਕੇ ਆਵਾਂਗੇ, ਫਿਰ ਗੱਲ ਕਰਾਂਗੇ। ਬਾਦਸ਼ਾਹ ਅੱਗੇ ਤੁਰ ਗਿਆ। ਕੁਝ ਸਮੇਂ ਬਾਅਦ ਵਾਪਸ ਬਾਦਸ਼ਾਹ ਦੁਬਾਰੇ ਮੁੜ ਕੇ ਉਸੇ ਰਸਤੇ ਤੋਂ ਲੰਘਿਆ। ਜਦ ਨਿਗਾਹ ਪਈ, ਇੱਧਰ ਉੱਧਰ ਵੇਖਿਆ, ਰਸਤੇ ਦੀ ਪਛਾਣ ਆਈ। ਬਾਦਸ਼ਾਹ ਕਹਿਣ ਲੱਗਿਆ ਵਜ਼ੀਰ ਨੂੰ, ਵਜ਼ੀਰ, ਇਹ ਰਸਤਾ ਉਹੀ ਹੈ ਜਿਹੜੇ ਰਸਤੇ ਪਹਿਲਾਂ ਲੰਘੇ ਸੀ? ਹਾਂ ਜੀ ਮਹਾਰਾਜ, ਉਹੀ ਹੈ। ਅਨਾਰਾਂ ਦਾ ਬਾਗ ਸੀ? ਹਾਂ ਮਹਾਰਾਜ, ਉਹੀ ਹੈ। ਤੋ ਅੱਜ ਫੇਰ ਅਨਾਰਾਂ ਦੇ ਬਾਗ ਵਿੱਚ ਬਾਦਸ਼ਾਹ ਦਾ ਉਤਾਰਾ ਹੋਇਆ। ਜਦੋਂ ਬਾਦਸ਼ਾਹ ਦਾ ਉਤਾਰਾ ਹੋਇਆ ਬਾਗ ਵਿੱਚ, ਮਾਲੀ ਨੇ ਬੜਾ ਮਾਨ ਕੀਤਾ, ਖਾਤਰਦਾਰੀ ਬਹੁਤ ਕੀਤੀ, ਬੈਠਣ ਵਾਸਤੇ ਸੋਹਣਾ ਆਸਣ ਵਿਛਾਇਆ। ਮੰਤਰੀ ਵਜ਼ੀਰ ਦੇ ਨਾਲ ਦੇ ਸਿਪਾਹ ਸਲਾਰਾਂ ਦੇ ਸਭ ਦੇ ਬਹਿਣ ਦਾ ਯੋਗ ਪ੍ਰਬੰਧ ਜੋ ਕਰ ਸਕਦਾ ਸੀ ਕਰਿਆ। ਸਾਧ ਸੰਗਤ ਜੀ, ਗਿਆ ਫੇਰ ਬਾਗ ਵਿੱਚ, ਅਨਾਰ ਤੋੜ ਕੇ ਲੈ ਕੇ ਆਂਦੇ। ਬਾਦਸ਼ਾਹ ਦੇ ਸਾਹਮਣੇ ਹੀ ਇੱਕ ਅਨਾਰ ਨੂੰ ਪਹਿਲਾਂ ਵਾਂਗੂ ਕੱਟਿਆ। ਜਿਵੇਂ ਪਹਿਲਾਂ ਬਾਦਸ਼ਾਹ ਆਇਆ ਸੀ, ਜਦ ਅਨਾਰ ਨੂੰ ਵਿਚਕਾਰੋਂ ਕੱਟ ਕੇ ਦੋ ਟੁਕੜੇ ਕੀਤੇ ਸੀ, ਅੱਜ ਵੀ ਬਾਦਸ਼ਾਹ ਦੇ ਸਾਹਮਣੇ ਅਨਾਰ ਨੂੰ ਵਿਚਕਾਰੋਂ ਕੱਟ ਕੇ ਦੋ ਟੁਕੜੇ ਕਰ ਲਏ। ਜਦੋਂ ਪਹਿਲੇ ਬਾਦਸ਼ਾਹ ਆਏ ਸੀ, ਅੱਧੇ ਅਨਾਰ ਨੂੰ ਨਿਚੋੜਿਆ ਤੇ ਉਹਦੇ ਨਾਲ ਪੂਰਾ ਗਲਾਸ ਭਰ ਗਿਆ। ਦੋ ਟੁਕੜੇ ਕਰ ਲਏ। ਅੱਜ ਵੀ ਅੱਧਾ ਅਨਾਰ ਮਾਲੀ ਨੇ ਨਿਚੋੜਿਆ। ਜਦੋਂ ਨਿਚੋੜਿਆ, ਉਹਦੇ ਵਿੱਚੋਂ ਸੰਗਤ ਜੀ ਥੋੜ੍ਹਾ ਜਿਹਾ ਰਸ ਨਿਕਲਿਆ। ਅੱਧਾ ਟੁਕੜਾ ਹੋਰ ਪਿਆ ਸੀ, ਉਹਨੂੰ ਵੀ ਨਿਚੋੜਿਆ, ਉਹਦੇ ਚੋਂ ਵੀ ਥੋੜ੍ਹਾ ਜਿਹਾ ਰਸ ਨਿਕਲਿਆ। ਦੋਨੇ ਟੁਕੜੇ ਨਿਚੋੜ ਦਿੱਤੇ, ਪੂਰਾ ਅਨਾਰ ਨਿਚੋੜ ਦਿੱਤਾ, ਅੱਧਾ ਕੁ ਗਲਾਸ, ਮਸਾਂ ਹੀ ਅੱਧਾ ਕੁ ਗਲਾਸ ਰਸ ਦਾ ਬਣਿਆ। ਇੱਕ ਅਨਾਰ ਹੋਰ ਕੱਟਿਆ। ਬਾਦਸ਼ਾਹ ਵੇਖ ਰਿਹਾ ਸਾਹਮਣੇ ਮਾਲੀ ਨੂੰ। ਬਾਦਸ਼ਾਹ ਦੇ ਮਨ ਵਿੱਚ ਖਿਆਲ ਆਇਆ ਪੁੱਛਣ ਲੱਗਿਆ, ਮਾਲੀ। ਹਾਂਜੀ ਮਹਾਰਾਜ। ਜਦੋਂ ਅਸੀਂ ਪਹਿਲਾਂ ਆਏ ਸੀ, ਯਾਦ ਹੈ ਤੇਰੇ? ਹਾਂ ਮਹਾਰਾਜ, ਯਾਦ ਹੈ ਮੇਰੇ, ਆਪ ਜੀ ਆਏ ਸੀ, ਉਦੋਂ ਵੀ ਤੁਹਾਨੂੰ ਰਸ ਮੈਂ ਭੇਟ ਕੀਤਾ ਸੀ ਅਨਾਰ ਦਾ। ਮਾਲੀ, ਉਹ ਤੇ ਠੀਕ ਹੈ, ਗੱਲ ਮੈਂ ਇਹ ਪੁੱਛਣੀ ਚਾਹੁੰਦਾ, ਜਦੋਂ ਅਸੀਂ ਪਹਿਲੋਂ ਆਏ ਸੀ ਉਦੋਂ ਵੀ ਤੈਂ ਇੱਕ ਅਨਾਰ ਦੇ ਦੋ ਟੁਕੜੇ ਕੀਤੇ ਸੀ। ਇੱਕ ਟੁਕੜੇ ਨੂੰ ਨਿਚੋੜਿਆ ਜਦੋਂ, ਉਹਦੇ ਨਾਲ ਗਲਾਸ ਪੂਰਾ ਭਰ ਗਿਆ, ਗਲਾਸ ਵੀ ਉਹੀ ਹੈ, ਪਰ ਅੱਜ ਦੋਨੇ ਟੁਕੜੇ ਨਿਚੋੜ ਦਿੱਤੇ, ਫਿਰ ਵੀ ਗਲਾਸ ਨਾ ਭਰਿਆ। ਤੀਜਾ ਟੁਕੜਾ ਨਿਚੋੜਿਆ, ਚੌਥਾ, ਮਤਲਬ ਦੋ ਅਨਾਰ ਨਿਚੋੜ ਦਿੱਤੇ, ਫਿਰ ਕਿਤੇ ਜਾ ਕੇ ਗਲਾਸ ਰਸ ਦਾ ਪੂਰਾ ਭਰਿਆ। ਕਾਰਨ ਕੀ ਹੋ ਗਿਆ? ਰਸ ਘਟ ਕਿਉਂ ਗਿਆ ਅਨਾਰਾਂ ਦੇ ਵਿੱਚੋਂ? ਰੁੱਤ ਵੀ ਬਦਲੀ ਨਹੀਂ ਹੋਈ, ਬਾਗ ਵੀ ਉਹੀ ਹੈ, ਮਾਲੀ ਵੀ ਉਹੀ ਹੈ, ਅਨਾਰਾਂ ਦਾ ਸਾਈਜ਼ ਵੀ ਓਡਾ ਹੀ ਹੈ। ਮੈਨੂੰ ਤੇ ਥੋੜੇ ਦਿਨ ਹੀ ਹੋਏ ਅੱਗੇ ਲੰਘੇ ਨੂੰ, ਵਾਪਸ ਮੁੜ ਕੇ ਆਇਆ, ਰੁੱਤ ਵੀ ਨਹੀਂ ਬਦਲੀ ਵੀ ਅਨਾਰਾਂ ਦਾ ਰਸ ਸੁੱਕ ਗਿਆ ਹੋਵੇ। ਕਾਰਨ ਕੀ ਹੈ? ਮਾਲੀ ਨੇ ਆਖਿਆ, ਮਹਾਰਾਜ, ਮੈਂ ਅਣਜਾਣ ਬੰਦਾ ਕੀ ਦੱਸ ਸਕਦਾ ਹਾਂ। ਬਾਦਸ਼ਾਹ ਨੇ ਦੁਬਾਰੇ ਫੇਰ ਪੁੱਛਿਆ, ਨਹੀਂ ਮਾਲੀ, ਦੱਸ ਕਾਰਨ ਕੀ ਹੈ? ਮਾਲੀ ਨੇ ਫੇਰ ਹੱਥ ਜੋੜ ਕੇ ਕਿਹਾ, ਮਹਾਰਾਜ, ਮੈਂ ਕੀ ਦੱਸਾਂ, ਜੇ ਮੈਂ ਦੱਸਾਂਗਾ ਕਿਤੇ ਤੁਸੀਂ ਬੁਰਾ ਨਾ ਮੰਨ ਜਾਓ। ਬਾਦਸ਼ਾਹ ਕਹਿਣ ਲੱਗਿਆ, ਮੈਂ ਕਾਹਦੇ ਲਈ ਬੁਰਾ ਮੰਨਣਾ, ਦੱਸ ਕਾਰਨ ਕੀ ਹੈ? ਅਨਾਰ ਅੱਧੇ ਦੇ ਵਿੱਚੋਂ ਇੱਕ ਗਲਾਸ ਭਰ ਗਿਆ ਸੀ, ਅੱਜ ਦੋ ਅਨਾਰ ਨਿਚੋੜੇ ਤੇ ਫੇਰ ਵੀ ਮਸਾਂ ਹੀ ਗਲਾਸ ਭਰਿਆ, ਕਾਰਨ ਕੀ ਹੈ? ਤਾਂ ਮਾਲੀ ਨੇ ਜਿਹੜਾ ਜਵਾਬ ਦਿੱਤਾ ਸੰਗਤ ਜੀ, ਉਹ ਜਵਾਬ ਬੜਾ ਸੁਣਨ ਤੇ ਸਮਝਣ ਤੇ ਮੰਨਣ ਦੇ ਯੋਗ ਹੈ। ਮਾਲੀ ਨੇ ਹੱਥ ਜੋੜ ਕੇ ਕਿਹਾ, ਗੁਸਤਾਖੀ ਮਾਫ ਮਹਾਰਾਜ ਸਾਹਿਬ, ਇਉਂ ਲੱਗਦਾ ਹੈ ਇਹ ਜਿਹੜਾ ਬਾਗ ਹੈ, ਬਾਗ ਦਾ ਜਿਹੜਾ ਅਸਲੀ ਮਾਲਕ ਬਾਦਸ਼ਾਹ ਹੈ, ਬਾਦਸ਼ਾਹ ਦੀ ਨੀਤ ਵਿੱਚ ਕੁਝ ਫਰਕ ਪੈ ਗਿਆ, ਜਿਹਦੇ ਕਰਕੇ ਅਨਾਰਾਂ ਦਾ ਰਸ ਵੀ ਸੁੱਕ ਗਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜਦੋਂ ਨੀਤ ਵਿੱਚ ਫਰਕ ਪੈ ਜਾਵੇ ਸਾਧ ਸੰਗਤ ਜੀ, ਉਦੋਂ ਦਰਖਤਾਂ ਦੇ ਫਲਾਂ ਦਾ ਰਸ ਵੀ ਸੁੱਕ ਜਾਂਦਾ ਹੈ। ਨੀਤ ਮਾੜੀ ਹੋਵੇ ਸਾਧ ਸੰਗਤ ਜੀ, ਪਦਾਰਥ ਭਾਵੇਂ ਜ਼ਿਆਦਾ ਹੋਵੇ, ਉੱਥੇ ਬਰਕਤਾਂ ਨਹੀਂ ਪੈਂਦੀਆਂ। ਨੀਤ ਸ਼ੁੱਧ ਹੋਵੇ, ਪਦਾਰਥ ਭਾਵੇਂ ਘੱਟ ਹੋਵੇ, ਉੱਥੇ ਸਾਧ ਸੰਗਤ ਜੀ ਬਰਕਤਾਂ ਪੈਂਦੀਆਂ ਹਨ। ਸੋ ਇਉਂ ਕਰਕੇ ਮਨ ਦੀ ਭਾਵਨਾ, ਜੇ ਮਨ ਦੀ ਪ੍ਰਤੀਤ ਜੁੜ ਜਾਵੇ ਸਾਧ ਸੰਗਤ ਜੀ, ਫੇਰ ਕੀਤਾ ਹੋਇਆ ਥੋੜਾ ਪੁੰਨ ਦਾਨ ਵੀ ਮਨੁੱਖ ਦੀਆਂ ਕੁਲਾਂ ਤਾਰ ਦਿੰਦਾ ਹੈ।